ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਕਾਬਲ ਸਿੰਘ ਮਹਾਵਾ, ਇਸ ਟਾਈਮ ਮੈਂ ਖਲੋਤਾ ਵਾਂ ਢੋਡੀਵਿੰਡ ਝੁਝਾਰਪੁਰ, ਉਹ ਘਰਿੰਡਾ ਪੁਲਿਸ ਸਟੇਸ਼ਨ ਘਰਿੰਡਾ ਦੇ ਲਾਗੇ। ਆਹ ਰੋਡ ਆ, ਆਹ ਦੇਖ ਲਓ, ਇਹ ਹਾਈਵੇ ਰੋਡ ਆ। ਹਾਈਵੇ ਰੋਡ ਦੇ ਉੱਪਰ ਦੀ ਜਿਹੜੀਆਂ ਗੱਡੀਆਂ ਲੰਘ ਰਹੀਆਂ, ਸਾਡੇ ਸੈਲਾਨੀ ਵਾਹਗਾ ਬਾਰਡਰ ਵੇਖਣ ਆਉਂਦੇ ਨੇ। ਇੱਥੇ ਸੈਲਾਨੀ ਲਾਗੇ ਲੋਕਾਂ ਨਾਲ, ਨਜ਼ਦੀਕੀ ਲੋਕਾਂ ਨਾਲ ਗੱਲ ਕਰਾਂਦੇ ਵੀ ਜੀ, ਇਹ ਕਿੱਧਰੋਂ ਅੱਗ ਲੱਗੀ ਵਾ, ਦੱਸਿਓ ਮਾੜਾ ਜਿਹਾ।
ਪੱਧਰੀ ਵਾਲੀ ਸਾਈਡ।
ਪੱਧਰੀ ਵਾਲੀ ਸਾਈਡ ਤੋਂ। ਬਾਈ, ਕਿੱਧਰੋਂ ਅੱਗ ਲੱਗ ਗਈ ਅੱਗੇ? ਕੋਈ ਫਾਇਰ ਬ੍ਰਿਗੇਡ ਹੈ ਪਹੁੰਚੀ ਹਲੀ ਵਾਲੇ ਤੱਕ ਨਹੀਂ?
ਆਇਆ ਜੀ ਸਵੇਰ।
ਵੇਖੋ ਜੀ, ਆਹ ਜਿਹੜੀ ਇਹ ਲਾਈਟ ਕਦੋਂ ਦੀ ਇਹ ਅੱਗ ਵੇਖੋ, ਉੱਪਰ ਤੱਕ ਲਾਈਟਾਂ ਜਾ ਰਹੀਆਂ, ਧੂੰਆਂ ਜਾ ਰਿਹਾ। ਹੁਣ ਸੈਟਲਾਈਟ ਨੂੰ ਕੁਛ ਨਹੀਂ ਦਿਸਦਾ। ਜਦੋਂ ਸਾਡੇ ਕਿਸਾਨ ਭਰਾ ਅੱਗ ਲਾਉਂਦੇ ਨੇ ਪਰਾਲੀ ਨੂੰ, ਉਸ ਟਾਈਮ ਉਹ ਸੈਟਲਾਈਟ ਤੇ ਮਿੰਟ 'ਚ ਪਤਾ ਲੱਗ ਜਾਂਦਾ ਅੰਮ੍ਰਿਤਸਰ ਬੈਠਿਆਂ, ਚੰਡੀਗੜ੍ਹ ਬੈਠਿਆਂ ਨੂੰ ਔਰ ਦੂਜਿਆਂ ਨੂੰ ਜਿਹੜੇ ਦਿੱਲੀ ਬੈਠੇ ਹੋਏ ਆ, ਆਖਦੇ ਨੇ ਪੰਜਾਬ ਤੋਂ ਧੂੰਆਂ ਆਉਣਾ। ਆਹ ਸੈਟਲਾਈਟ ਨੂੰ ਕਿਸੇ ਨੂੰ ਪਤਾ ਨਹੀਂ ਲੱਗਾ। ਦੇਖ ਲਓ, ਮੈਂ ਜ਼ੂਮ ਕਰਕੇ ਵਿਖਾਵਾਂ ਵੀ ਵੇਖੋ ਕਿੰਨੇ ਜ਼ੋਰ 'ਚ ਅੱਗ ਆ, ਘੱਟੋ ਘੱਟ ਸੈਂਕੜੇ ਹੀ ਏਕੜ। ਕਿੰਨੀ ਕੁ ਸੜ ਗਈ ਹੋਊ ਅੱਗ ਹੁਣ ਤੱਕ?
ਕਮ ਸੇ ਕਮ ਇੱਧਰ 100-150 ਕਿੱਲਾ ਸੜ ਗਿਆ।
ਮੈਂ ਸਥਾਨੀ ਲੋਕਾਂ ਨਾਲ ਗੱਲ ਕਰਾ ਰਿਹਾ ਇਸ ਵਕਤ ਵੀ ਸੈਂਕੜੇ ਹੀ ਕਿੱਲੇ ਏਕੜ ਤੱਕ ਖੜ ਚੁੱਕੀ ਆ ਤੇ ਹੁਣ ਫਾਇਰ ਬ੍ਰਿਗੇਡ ਪਹੁੰਚੀ ਜੇ, ਕਰੀਬ 3:40 ਤੇ ਫਾਇਰ ਬ੍ਰਿਗੇਡ ਪਹੁੰਚੀ। ਮੈਂ ਆਪ ਜੀ ਨੂੰ ਵਿਖਾ ਦੇਵਾਂ ਕਿ ਫਾਇਰ ਬ੍ਰਿਗੇਡ ਜਿਹੜੀ ਹੁਣ ਪਹੁੰਚੀ ਵਾਲੀ। ਇਹ ਸਾਡੇ ਲਾਗੇ ਵਸਦੇ BSF ਵਾਲਿਆਂ ਨੇ ਦੋ ਗੱਡੀਆਂ ਲਿਆਂਦੀਆਂ, ਦੋ ਟੈਂਕਰ BSF ਦੇ ਆਏ ਆ। ਆਹ ਦਿਖਾ ਦਈਏ। ਮੈਂ ਧੰਨਵਾਦ ਕਰਦਾ ਉਹਨਾਂ BSF ਵਾਲਿਆਂ ਦਾ ਜਿਨ੍ਹਾਂ ਨੇ ਬੜੀ ਮੁਸਤੈਦੀ ਦੇ ਨਾਲ ਆਣ ਕੇ BSF ਦੇ ਟੈਂਕਰ ਇੱਥੇ ਪਹਿਲਾਂ ਪਹੁੰਚੇ ਨੇ। ਫਾਇਰ ਬ੍ਰਿਗੇਡ ਦੀ ਗੱਡੀ ਹਾਲੀ ਹੁਣ ਪਹੁੰਚੀ, ਯਾਨੀ ਕਿ ਘੰਟੇ ਡੇਢ ਘੰਟੇ ਬਾਅਦ ਫਾਇਰ ਬ੍ਰਿਗੇਡ ਪਹੁੰਚੀ ਆ। ਤੇ BSF ਦੇ ਅਧਿਕਾਰੀ ਜਿਹੜੇ ਆ, ਮੈਂ ਧੰਨਵਾਦ ਕਰਦਾ ਵਾਂ 144 ਬਟਾਲੀਅਨ ਦੇ CO ਸਾਹਿਬ ਦਾ, ਜਿਨ੍ਹਾਂ ਨੇ ਮੈਂ ਮੰਗ ਕੀਤੀ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਪਾਣੀ ਦੀਆਂ ਗੱਡੀਆਂ ਲਾਗੂ ਹੋਣੀਆਂ ਚਾਹੀਦੀਆਂ। ਉਸੇ ਟਾਈਮ ਉਹਨਾਂ ਨੇ ਸਾਡੀ ਆਵਾਜ਼ ਉਠਾਈ ਤੇ ਪਾਣੀ ਦੇ ਗੱਡੇ। ਸਰ, ਤੁਸੀਂ ਕਿੰਨੇ ਵਜੇ ਪਹੁੰਚੇ ਸੀ ਇੱਥੇ, ਦੱਸਿਓ ਮਾੜਾ ਜਿਹਾ।
ਇਹਨਾਂ ਨੂੰ 1 ਘੰਟਾ ਹੋ ਗਿਆ।
1 ਘੰਟਾ ਹੋ ਗਿਆ ਨਾ। BSF ਵਾਲੇ ਸਥਾਨੀ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ, ਦੱਸਿਓ?
1 ਘੰਟਾ ਹੋ ਗਿਆ।
1 ਘੰਟਾ ਹੋ ਗਿਆ ਨਾ। ਤੇ ਜਿਹੜੀ ਫਾਇਰ ਬ੍ਰਿਗੇਡ ਗੱਡੀ ਆ, ਫਾਇਰ ਬ੍ਰਿਗੇਡ ਗੱਡੀ ਵੇਖੋ, ਫਾਇਰ ਬ੍ਰਿਗੇਡ ਦੀ ਗੱਡੀ ਹੁਣ ਪਹੁੰਚੀ ਜੇ, ਯਾਨੀ ਕਿ ਪਹਿਲਾਂ ਕੋਈ ਗੱਡੀ ਨਹੀਂ ਪਹੁੰਚੀ, BSF ਦੀ ਗੱਡੀ ਪਹੁੰਚੀ, ਫਾਇਰ ਬ੍ਰਿਗੇਡ ਦੇ ਅਧਿਕਾਰੀ ਹੁਣ ਪਹੁੰਚੇ ਨੇ, ਯਾਨੀ ਕਿ ਘੰਟੇ ਬਾਅਦ। ਤੇ ਜਦੋਂ ਸਾਡੀ ਪਰਾਲੀ ਨੂੰ ਅਸੀਂ ਅੱਗ ਲਾਉਂਦੇ ਆ ਤੇ ਉਦੋਂ ਫਾਇਰ ਬ੍ਰਿਗੇਡ ਕਿਸ ਤਰ੍ਹਾਂ ਪਹੁੰਚਦੀ? ਪਹਿਲਾਂ ਪਹੁੰਚਦੀ ਆ। ਆਹ ਤੁਹਾਨੂੰ ਵਿਖਾ ਦਈਏ, ਆਹ ਵੇਖ ਲਓ ਕੀ ਹਾਲ ਹੈ ਫਾਇਰ ਬ੍ਰਿਗੇਡ ਦਾ। ਮੈਂ ਹੀ ਵਾਰ-ਵਾਰ ਮੰਗ ਕਰਦੇ ਹਾਂ ਵੀ ਸਾਨੂੰ ਅਟਾਰੀ ਏਰੀਏ ਦੇ ਵਿੱਚ ਫਾਇਰ ਬ੍ਰਿਗੇਡ ਚਾਹੀਦੀ ਹੈ। ਅਟਾਰੀ ਏਰੀਏ ਵਿੱਚ ਫਾਇਰ ਬ੍ਰਿਗੇਡ ਕੋਈ ਨਹੀਂ ਹੈਗੀ। ਜਦੋਂ ਇਹੋ ਜਿਹੀ ਲੋੜ ਪੈਂਦੀ, ਬਾਈ ਦੱਸਿਓ, ਫਾਇਰ ਬ੍ਰਿਗੇਡ ਅਟਾਰੀ ਹੈਗੀ ਆ ਆਪਣੇ ਏਰੀਏ ਕੋਈ? ਦੱਸਿਓ ਮਾੜਾ। ਹੈ ਨਹੀਂ, ਨਹੀਂ ਨਾ ਕੋਈ ਹੈਗੀ। ਠੀਕ ਹੈ, ਆਹ ਵੇਖ ਲਓ, ਹਜ਼ਾਰਾਂ ਹੀ ਏਕੜ ਕਣਕ ਸੜ ਕੇ, ਨਾੜ ਸੜ ਕੇ ਸਵਾਹ ਹੋ ਚੱਲਿਆ। ਆਹ ਵੇਖੋ ਅਟਾਰੀ ਹਾਈਵੇ ਰੋਡ ਦੇ ਉੱਤੇ ਕਿਸ ਤਰ੍ਹਾਂ ਅੱਗ ਮੱਚੀ ਹੋਈ ਆ। ਆਹ ਦੇਖ ਲਓ, ਸਾਰਾ ਹੀ ਸੜ ਕੇ। ਬਾਈ ਜੀ, ਇੰਨਾ ਲੇਟ ਕਿਉਂ ਆਏ, ਕਾਰਨ ਕੀ ਬਾਈ? ਥੋੜ੍ਹਾ ਜਿਹਾ ਦੱਸਿਓ ਮਾੜਾ ਜਿਹਾ, ਵਿਸਤਾਰ ਦਿਓ ਕਿ ਫੋਨ ਲੇਟ ਮਿਲਿਆ, ਕੀ ਕਾਰਨ?
ਕਿੱਥੇ ਲੇਟ ਆਏ ਜਨਾਬ, ਅਸੀਂ ਤੇ ਅਗਲੇ ਬੰਨੇ ਅੱਗ ਬੁਝਾ
ਭਾਈ ਸਾਹਿਬ, ਇੱਥੇ ਹੁਣ ਹਰਿਆ ਰਹੇ ਨਾ, ਵੇਖੋ ਰੋਡ, ਹਾਈਵੇ ਰੋਡ, ਹਾਈਵੇ ਰੋਡ ਤੇ ਜਿੱਥੇ ਜਾਨੀ ਨੁਕਸਾਨ ਹੋਰ ਹੋ ਸਕਦਾ।
ਹਾਈਵੇ ਹੀ ਆ, ਉੱਥੇ ਵੀ ਸਰ ਅੱਗ ਲੱਗੀ, ਉੱਥੋਂ ਬੁਝਾ ਕੇ ਆ ਰਹੇ ਆ।
ਵੇਖੋ, ਜਦੋਂ ਅਸੀਂ ਵਾਰ-ਵਾਰ ਮੰਗ ਕਰਦੇ ਹਾਂ ਇੱਥੋਂ ਦੇ MP ਸਾਹਿਬ ਨੂੰ, MLA ਸਾਹਿਬ ਨੂੰ, MLA ਸਾਹਿਬ ਨੂੰ ਮੰਗ ਕਰਦੇ ਹਾਂ, ਸਰ ਜਲਦੀ ਲੈ ਜਾਓ, ਭਜਾ ਕੇ ਉੱਥੇ ਲੈ ਜਾਓ ਗੱਡੀ, ਚਲੋ ਜਲਦੀ ਲੈ ਜਾਓ ਪਲੀਜ਼, ਜਲਦੀ ਥੋੜ੍ਹੀ ਖੜੋ ਮਹਾਰਾਜ, ਤੁਸੀਂ ਥੋੜ੍ਹਾ ਜਿਹਾ ਕਹੋ ਨਾ, ਥੋੜ੍ਹਾ ਜਿਹਾ ਅੱਗੇ ਲੈ ਜਾਣ। ਉੱਥੇ ਪਾਣੀ ਚਾਲੂ ਕਰੋ ਬ੍ਰਦਰ, ਛੇਤੀ ਕਰੋ, ਨਹੀਂ ਤਾਂ ਸਾਰੇ ਘਰ ਨੂੰ ਅੱਗ ਲੱਗ ਜਾਣੀ ਏ। ਆਹ ਸਰ ਘਰ ਵੇਖੋ ਬਿਲਕੁਲ ਵਿੱਚ ਆ, ਜੇਕਰ ਘਰ ਨੂੰ ਅੱਗ ਲੱਗ ਗਈ ਤਾਂ ਕਿੰਨਾ ਨੁਕਸਾਨ ਹੋ ਜਾਣਾ ਵਾ।
ਠੀਕ ਹੈ, ਠੀਕ ਹੈ, ਧੰਨਵਾਦ ਕਰਦੇ ਆਂ SHO Gharinda ਜੀ ਦਾ, ਜਿਹਨੇ ਦਬਾ ਦਬ ਆਪਣੇ ਮੁਲਾਜ਼ਮ ਭੇਜੇ ਨਾਲ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਪਰ ਜਦੋਂ ਅਸੀਂ ਮੰਗ ਕਰਦੇ ਆਂ ਤੇ ਉਦੋਂ ਵੇਖੋ ਕੋਈ ਸਾਡੀ ਮੰਗ ਦੀ ਸੁਣਵਾਈ ਨਹੀਂ ਕਰਦੇ। ਜਦੋਂ ਅਸੀਂ ਕਹਿੰਦੇ ਆਂ ਵੀ ਸਾਨੂੰ ਫਾਇਰ ਬ੍ਰਿਗੇਡ ਇੱਥੇ ਚਾਹੀਦੀ ਆ, ਓਏ ਅੱਗੇ ਹੱਥ ਲਾਓ, ਇਹਦੇ ਪਾਣੀ ਦੇ ਹੱਥ ਲਾਓ, ਹੱਥ ਲਾ ਕੇ ਪ੍ਰੈਸ਼ਰ ਬਣਾਓ ਥੋੜ੍ਹਾ ਜਿਹਾ। ਆਹ ਦੇਖੋ, BSF ਵਾਲਿਆਂ ਧੰਨਵਾਦ ਕਰਦੇ ਵਾਰ-ਵਾਰ ਫੇਰ, ਜਿਨ੍ਹਾਂ ਨੇ ਆਪਣੀ ਗੱਡੀ ਲਿਆ ਕੇ ਤੇ ਫੇਰ ਹੀ ਪਾਣੀ ਪਾ ਕੇ ਚਾਲੂ ਕਰ ਦਿੱਤਾ, ਤਾਂ ਕਿ ਜੋ ਇੱਧਰ ਦੇ ਲੋਕ ਲੰਘ ਰਹੇ, ਗੱਡੀਆਂ ਵੇਖੋ ਲੰਘ ਰਹੀਆਂ ਨੇ। ਜੇਕਰ ਕਿਸੇ ਗੱਡੀ ਨੂੰ ਅੱਗ ਲੱਗ ਜੇ, ਰੱਬ ਨਾ ਕਰੇ, ਤੇ ਕਿੰਨਾ ਵੱਡਾ ਨੁਕਸਾਨ ਹੋਊਗਾ। ਆਹ ਦੇਖ ਲਓ, ਗੱਡੀਆਂ ਜਾ ਰਹੀਆਂ, ਵਾਹਗੇ ਬਾਰਡਰ ਨੂੰ ਜਾ ਰਹੀਆਂ ਜਿਹੜੀਆਂ। ਇਹ ਵਾਹਗੇ ਬਾਰਡਰ ਨੂੰ ਰੋਡ ਜਾ ਰਿਹਾ ਜਿਹੜਾ, ਰੋਡ ਦੇ ਉੱਪਰ ਆਹ BSF ਦੀ ਗੱਡੀ ਨੇ ਆਣ ਕੇ ਪਾਣੀ ਪਾਉਣਾ ਚਾਲੂ ਕਰਿਆ। ਫਾਇਰ ਬ੍ਰਿਗੇਡ ਵਾਲੇ ਨਿੰਮੋ ਝਾਣੇ ਹੋ ਕੇ ਰੋਡ ਦੇ ਉੱਪਰ ਖਲੋਤੇ ਵੇਖੇ ਗਏ ਆ। ਅਸੀਂ ਵਾਰ-ਵਾਰ ਮੰਗ ਕਰਦੇ, ਇਸੇ ਕਰਕੇ ਮੰਗ ਕਰਦੇ ਹਾਂ ਵੀ ਜਿਹੜਾ ਪਾਣੀ ਵਾਲੀਆਂ ਗੱਡੀਆਂ ਸਾਡੀ ਅਟਾਰੀ ਤਹਿਸੀਲ ਦੇ ਵਿੱਚ ਖਲੋਤੀਆਂ ਚਾਹੀਦੀਆਂ, ਸਾਨੂੰ ਜਦੋਂ ਵੀ ਕਿਤੇ ਲੋੜ ਪਵੇ ਐਮਰਜੈਂਸੀ। ਆ ਬਾਈ ਭਜਾਈਂ ਮੋਟਰਸਾਈਕਲ ਥੋੜ੍ਹਾ ਜਿਹਾ, 1 ਮਿੰਟ, ਅੱਗੇ ਤੁਹਾਨੂੰ ਵਿਖਾਉਂਦੇ ਆਂ। ਆਹ ਵੇਖੋ, ਟਰੈਕਟਰ ਵਾਹ ਕੇ ਤੇ ਆਪਣੀ ਤਿਆਰੀ ਕਰਦੇ, ਘਰ ਦਾ ਬਚਾਓ ਕਰ ਰਹੇ, ਆਪਣਾ ਘਰ ਵਿੱਚ ਹੈ, ਬਿਲਕੁਲ ਖੇਤਾਂ ਦੇ ਵਿੱਚ, ਇਹਦੇ ਘਰ ਦਾ ਬਚਾਓ ਕਰ ਰਹੇ ਨੇ। ਆਹ ਫਾਇਰ ਬ੍ਰਿਗੇਡ ਗੱਡੀ ਪਹੁੰਚੀ ਆ। ਆਹ ਵੇਖੋ, ਆਹ ਵੇਖੋ, ਅੱਗ ਲੱਗੀ ਹੋਈ। ਆਪ ਜੀ ਨੂੰ ਵਿਖਾ ਰਹੇ ਵੀ ਅੱਗ ਲੱਗੀ ਹੋਈ ਆ। ਤੇ ਜਿਹੜੇ ਕਿਸਾਨ ਆ, ਕਿਸਾਨ ਆਪਣਾ ਆਪ ਬਚਾਅ ਕਰਦੇ ਆ, ਵੇਖ ਲਓ, ਆਪ ਬਚਾਅ ਕਰ ਰਹੇ ਕਿਸਾਨ। ਆਹ ਦੇਖ ਲਓ, ਜਦੋਂ ਅਸੀਂ ਵਾਰ-ਵਾਰ ਇਹਨਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਨੂੰ ਜਿਹੜੀ ਗੱਡੀ ਆ ਫਾਇਰ ਬ੍ਰਿਗੇਡ ਦੀ ਇੱਥੇ ਅਟਾਰੀ ਚਾਹੀਦੀ ਆ, ਜੇਕਰ ਅਟਾਰੀ ਗੱਡੀ ਹੁੰਦੀ ਤਾਂ ਸਾਡਾ ਕਾਫੀ ਲੋਕਾਂ ਦਾ ਬਚਾਅ ਹੋ ਜਾਣਾ ਸੀਗਾ। ਆਹ ਜਿਹੜੇ ਘਰ ਆ, ਜੇਕਰ ਘਰ ਨੂੰ ਅੱਗ ਪੈ ਜੇ ਤੇ ਇਹਨਾਂ ਬੱਚਿਆਂ ਨੇ ਕਿੱਧਰ ਜਾਣਾ, ਇਹਨਾਂ ਘਰਾਂ ਵਾਲਿਆਂ ਕਿੱਧਰ ਜਾਣਾ, ਦੱਸੋ? ਸਾਡੀਆਂ ਮੰਗਾਂ ਮੰਨਦੇ ਹੀ ਨਹੀਂ ਇਹ। ਫਿਰ ਜਦੋਂ ਅਸੀਂ ਕਹਿੰਦੇ ਹਾਂ, ਫਿਰ ਸਾਨੂੰ ਕਹਿੰਦੇ ਆ ਤੁਸੀਂ ਸਾਨੂੰ ਸਵਾਲ ਜਵਾਬ ਕਰਦੇ ਨੇ। ਜਦੋਂ ਕਿਸਾਨ ਇਹਨਾਂ ਨੂੰ ਸਵਾਲ ਜਵਾਬ ਕਰਦੇ ਨੇ ਤੇ ਫਿਰ ਸਾਡੇ ਤੇ ਉਲਟਾ ਜਾਂਦੇ ਆ ਵੀ ਜਦੋਂ ਅਸੀਂ ਪਿੰਡਾਂ ਵਿੱਚ ਆਉਂਦੇ ਆ। ਬਾਈ, ਕਿੰਨੇ ਚਿਰ ਦੀ ਅੱਗ ਲੱਗੀ, ਦੱਸਿਓ ਮਾੜਾ ਜਿਹਾ, ਦੱਸਿਓ। ਘੰਟਾ ਹੋ ਗਿਆ ਅੱਗ ਲੱਗੀ ਨੂੰ? ਆਹ ਫਾਇਰ ਬ੍ਰਿਗੇਡ ਗੱਡੀ ਕਿੰਨੇ ਚਿਰ ਦੀ ਹੁਣ ਆਈ ਹੈ ਨਾ? ਕਿੰਨੇ ਚਿਰ ਬਾਅਦ, ਘੰਟੇ ਬਾਅਦ ਆਈ ਗੱਡੀ? ਦੱਸਿਓ ਬਾਈ, ਕਿੰਨੇ ਚਿਰ ਬਾਅਦ ਗੱਡੀ ਆਈ ਹੈ?
400 ਕਿੱਲਾ ਲੂਸ ਗਿਆ ਨਾੜ ਦਾ ਤੇ ਫੇਰ ਗੱਡੀ ਆਈ ਆ।
ਅੱਛਾ ਜੀ, ਇਹ ਅੱਗ ਕਿਹੜੇ ਪਾਸਿਓਂ ਆਈ ਆ?
ਇਹ ਅੱਗ ਇੱਧਰਲੇ ਪਾਸਿਓਂ ਆਈ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਧੰਨਵਾਦ। ਆਹ ਵੇਖੋ, ਆਪਣੇ ਸੰਦਾਂ ਦੇ ਨਾਲ ਕਿਸਾਨ ਆਪਣਾ ਬਚਾਅ ਆਪ ਕਰ ਰਹੇ ਨੇ। ਯਾਨੀ ਕਿ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਜਾਂ ਕਿਸੇ ਪ੍ਰਸ਼ਾਸਨ ਨੂੰ ਸਵਾਲ ਕਰਦੇ ਹਾਂ ਵੀ ਸਾਡੇ ਅਟਾਰੀ ਏਰੀਏ ਵਿੱਚ ਫਾਇਰ ਬ੍ਰਿਗੇਡ ਗੱਡੀ ਚਾਹੀਦੀ ਆ, ਫਿਰ ਕਹਿੰਦੇ ਕਿਸਾਨ ਸਾਨੂੰ ਸਵਾਲ ਜਵਾਬ ਕਰਦੇ। ਬਾਈ, ਕਿੰਨੇ ਚਿਰ ਦੀ ਅੱਗ ਲੱਗੀ, ਦੱਸਿਓ ਮਾੜਾ ਜਿਹਾ। 2 ਘੰਟੇ ਹੋ ਗਏ ਅੱਗ ਲੱਗੀ ਨੂੰ। ਤੇ ਕੋਈ ਫਾਇਰ ਬ੍ਰਿਗੇਡ ਕਿੰਨੇ ਚਿਰ 'ਚ ਪਹੁੰਚੀ, ਦੱਸਿਓ ਬਾਈ।
ਹੁਣ ਆਏ ਜੋ ਤੁਹਾਡੇ।
ਹੁਣ ਆਏ ਨਾਲ ਹੀ, ਘੰਟੇ ਕੁ ਬਾਅਦ ਪਹੁੰਚੀ ਆ। ਆਹ ਜਿਹੜੇ ਘਰ ਆ, ਵੇਖੋ ਕੋਠੀਆਂ, ਹਜ਼ਾਰਾਂ ਲੱਖਾਂ ਦੀ ਕੀਮਤਾਂ ਦੇ ਵਿੱਚ ਕੋਠੀਆਂ ਬਣੀਆਂ, ਮਕਾਨ ਵਿੱਚ ਜਿਹੜੇ ਬਣੇ ਆ, ਪੈਲੀਆਂ ਦੇ ਵਿੱਚ ਬਣੇ ਆ। ਜੇਕਰ ਇਹੋ ਘਾਹ ਫੂਸ ਨੂੰ ਅੱਗ ਲੱਗ ਜਾਂਦੀ ਤੇ ਮਕਾਨਾਂ ਦੇ ਵਿੱਚ ਰਹਿੰਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਖਤਰਾ ਹੁੰਦਾ ਵਾ। ਤੇ ਇਹ ਆਪਣਾ ਆਪ ਬੰਦੋਬਸਤ ਕਰਕੇ ਤੇ ਆਪਣਾ ਬਚਾਓ ਆਪ ਕਰ ਰਹੇ ਨੇ। ਆਹ ਦੇਖ ਲਓ, ਤੁਹਾਡੇ ਸਾਹਮਣੇ ਇਹ ਸਭ ਕੁਝ ਜੋ ਦਿਖਾ ਰਹੇ ਆ। ਤੇ ਜਦੋਂ ਸਾਡੇ ਪਿੰਡਾਂ 'ਚ ਵੋਟਾਂ ਮੰਗਣ ਆਉਂਦੇ ਨੇ, ਅਸੀਂ ਸਵਾਲ ਜਵਾਬ ਕਰਦੇ ਹਾਂ ਤੇ ਫੇਰ ਇਹ ਸਾਨੂੰ ਕਹਿੰਦੇ ਸਾਨੂੰ ਸਵਾਲ ਜਵਾਬ ਕਿਉਂ ਕਰਦੇ ਨੇ। ਕਿਸਾਨ ਨੂੰ ਇੱਕ ਅੰਨਦਾਤਾ ਮੰਨਿਆ ਜਾਂਦਾ। ਕਿਸਾਨ ਆਪਣੀਆਂ ਮੰਗਾਂ ਹਰ ਇੱਕ ਥਾਂ ਰੱਖਦਾ ਵਾ। ਮੰਡੀ ਦੀ ਸਾਨੂੰ ਪ੍ਰੋਬਲਮ ਹੁੰਦੀ ਆ, ਪਾਣੀ ਦੀ ਸਾਨੂੰ ਪ੍ਰੋਬਲਮ ਹੁੰਦੀ ਆ, ਇਸ ਕਰਕੇ ਮੁੜ ਕੇ ਸਵਾਲ ਜਵਾਬਾਂ ਤੋਂ ਭੱਜਦੇ ਸਾਡਿਆਂ ਤੋਂ। ਆਹ ਦੇਖ ਲਓ ਜੀ, ਆਪ ਜੀ ਦੇ ਸਾਹਮਣੇ ਕਰ ਰਹੇ ਹਾਂ। ਕਮ ਸੇ ਕਮ 400 ਏਕੜ ਤੋਂ ਜ਼ਿਆਦਾ ਕਣਕ ਜਿਹੜੀ ਪ੍ਰਭਾਵਿਤ ਹੋ ਗਈ ਆ ਔਰ ਨਾੜ ਨੂੜ ਜਿਹੜਾ ਸਾਰਾ ਸੜ ਗਿਆ ਵਾ।